ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਵਹਿੜਾਂ ਵਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਤਿੰਨ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਭਾਜੀ ਹਰਜਿੰਦਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈ ਜੀ, ਮਿਹਰ ਬਾਬੇ ਦੀ।
ਚਲੋ ਮਿਹਰਾਂ ਹੀ ਚਾਹੀਦੀਆਂ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਹਰਜਿੰਦਰ ਸਿੰਘ, ਪਿੰਡ ਲੱਖੂਵਾਲ, ਨੇੜੇ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਸੱਤਰ ਇੱਕ ਸੌ ਛੇ ਇੱਕੀ ਨੌ ਇਕਿਆਸੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਬੱਝੀ, ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ?
ਇਹ ਤੀਜਾ ਸੂਆ ਸੂਣਾ ਜੀ।
ਅੱਛਾ ਜੀ।
ਹਾਂਜੀ, ਇਹ ਆਪਣੀ ਭੈਣ ਕੋਲ ਵੈੜ ਆਈ ਹੈ। ਘਰ ਚੋਂ ਲਈ ਵੈੜ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ, ਚੰਗੇ ਤਕੜੇ ਕੱਦ ਕਾਠ ਵਾਲੀ ਆ ਤੇ ਫਾਰਮ ਵਾਲੀ ਵੈੜ ਆ। ਬਾਕੀ ਬਾਈ ਹੁਣਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ ਲਈ ਆ ਤੇ ਚੈੱਕ ਕਰ ਸਕਦੇ ਤੁਸੀਂ, ਕੱਦ ਵਜਨ ਬਹੁਤ ਹੀ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਤੇ ਬਾਈ ਜੀ, ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹਨੇ ਹਫਤਾ ਲੈ ਜਾਣਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਜੇ ਢਿੱਲਾਂ ਢੁੱਲਾਂ ਵੀ ਹੈਗੀਆਂ ਹਵਾਨੇ ਦੇ ਤੇ ਟਾਈਮ ਅਜੇ ਖੜਦੀ ਹਫਤਾ ਕੁ ਤੇ ਥਣਾਂ ਦਾ ਸਾਈਜ਼ ਕਿਹਾ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਸ਼ਾਨਦਾਰ ਆ।
ਠੰਡੀ।
ਤੇ ਕਿੰਨਾ ਕੁ ਦੁੱਧ ਚਵਾ ਸੀ ਭਾਜੀ ਪਿਛਲੇ ਸੂਏ ਨੇ?
ਇਹਨੇ ਪ- ਪੰਜੀ ਤੋਂ ਛੱਬੀ ਸਤਾਈ ਤੱਕ ਜੀ।
ਠੀਕ ਹੈ, ਠੀਕ ਹੈ। ਲਓ ਜੀ, ਛੱਬੀ ਸਤਾਈ ਲੀਟਰ ਵਾਲੀ ਵਹਿੜ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਮਿਲਕ ਵੈਨ ਵੀ ਬਹੁਤ ਚੰਗੀ ਲੱਗੀ ਐਨ, ਮੋਟੀਆਂ ਮੋਟੀਆਂ ਮਿਲਕ ਵੈਨਾਂ ਦੋਵਾਂ ਸਾਈਡਾਂ ਤੇ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤਾਂ ਵੀਰ ਜੀ ਸੱਤਰ ਕਰਦੇ।
ਹਾਂਜੀ, ਤੇ ਹਾਂ ਨਾ?
ਹਾਂ ਨਾ ਪੈਂਹਠ ਹਜ਼ਾਰ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੈਂਹਠ ਹਜ਼ਾਰ ਦੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਬਾਕੀ ਜਿਹੜੀ ਆਪਣੀ ਠੀਕ ਹੈ, ਠੀਕ ਹੈ।
ਮਾਨ ਤਾਨ ਹੋਊਗਾ ਜੋ ਵੀ ਹੋਊਗਾ।
ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਕਿ ਕਰ ਦਾਂਗੇ ਤੇ ਦੁੱਧ ਵੀ ਚੰਗਾ ਚਵਾਈ ਜਾਊਗੀ, ਸਤਾਈ ਅਠਾਈ ਲੀਟਰ ਤੇ ਪਿਛਲੇ ਸੂਏ ਦਾ ਚਵਾਇਆ ਵਾ ਇਹਨੇ।
ਇਹ ਤਾਂ ਢਿੱਲਾਂ ਕੱਢਣੀਆਂ।
ਤੇ ਆ ਢਿੱਲਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਾਫੀ ਆ। ਤੇ ਲੈ ਆਓ ਬਾਈ ਜੀ ਬਾਹਰ ਦੂਜੀ ਖੋਲ ਕੇ, ਫਿਰ ਇੱਧਰ ਸਾਹਮਣੇ ਦਿਖਾ ਦਿੰਦੇ ਆਪਾਂ। ਆਜੋ ਬਾਈ ਹੁਣ ਦੂਜੇ ਨੰਬਰ ਤੇ ਤੁਹਾਨੂੰ ਇਹ ਦੱਸਿਓ ਭਾਜੀ ਇਹਦੀ ਡਿਟੇਲ।
ਇਹਦੇ ਕੋਲ ਜੀ ਬਾਰਾਂ ਲੀਟਰ ਦੁੱਧ ਜੀ।
ਅੱਛਾ ਜੀ।
ਹਾਂਜੀ, ਨਾਪ ਕੇ ਲੀਟਰ ਵਾਲਾ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਇਹ ਤਾਜੀ ਸੂਈ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਉਤਰਾ?
ਸੂਈ ਨੂੰ ਵੀਹ ਦਿਨ ਸਮਝ ਲਓ, ਮਹੀਨਾ ਮਹੀਨੇ ਦੇ ਅੰਦਰ ਹੀ ਹੈ।
ਠੀਕ ਹੈ, ਠੀਕ ਹੈ। ਜਵਾਕ ਹੀ ਜੇ ਭਾਜੀ?
ਵੱਛੀ ਜੇ।
ਠੀਕ ਹੈ ਜੀ, ਫੀਮੇਲ ਕਾਫ ਜੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ, ਮਹੀਨੇ ਦੇ ਲਗਭਗ ਹੋ ਗਿਆ ਵਾ। ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਇਸ ਟਾਈਮ ਜਿਹੜਾ ਮੌਕੇ ਤੇ ਬਾਰਾਂ ਲੀਟਰ ਬਿਲਕੁਲ ਤਿਆਰ ਆ ਦੁੱਧ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਆ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਠੰਡੀ। ਹਾਂਜੀ।
ਕੀ ਮੁੱਲ ਜਿਹੜਾ?
ਮੁੱਲ ਤਾਂ ਚਾਲੀ ਕਰਦੇ ਜੀ।
ਅੱਛਾ ਜੀ, ਤੇ ਹਾਂ ਨਾ?
ਹਾਂ ਨਾ ਪੈਂਤੀ ਹਜ਼ਾਰ ਦੇ ਦੇਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੈਂਤੀ ਹਜ਼ਾਰ ਦੀ।
ਹਾਂਜੀ, ਇਹ ਤਾਂ ਮਾਨਤਾ ਨਹੀਂ ਹੋਊਗਾ ਵੀ ਭਰਾ ਦਾ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ। ਤੇ ਤੀਜੇ ਨੰਬਰ ਤੇ ਲੈ ਆਓ ਬਾਈ ਜੀ ਖੋਲ ਕੇ। ਵੇਲਾ ਜੀ ਬੰਦ ਹੀ ਅੰਦਰ ਜਾ ਕੇ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਤੇ ਇਹ ਬਾਈ ਜੀ ਦੱਸਿਓ ਅਸੀਂ ਡਿਟੇਲ ਕੀ ਇਹਦਾ ਜੀ?
ਇਹ ਜੀ ਕੱਢੂਗੀ ਦਸ ਲੀਟਰ ਦੁੱਧ, ਬਾਰਾਂ ਲੀਟਰ।
ਅੱਛਾ ਜੀ, ਇਹ ਦੂਜਾ ਸੂਆ ਹੈ?
ਹਾਂਜੀ ਹਾਂਜੀ, ਦੂਜਾ ਸੂਆ ਜੀ।
ਠੀਕ ਹੈ ਜੀ, ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹ ਟਾਈਮ ਹਫਤਾ ਲੈ ਜਾਣਾ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਹਫ਼ਤੇ ਕੁ ਦੇ ਲਗਭਗ ਟਾਈਮ ਖੜਦੀ ਆ। ਤੇ ਇਹਨੇ ਕਿੰਨਾ ਕੁ ਚਵਾਇਆ ਦੁੱਧ ਭਾਜੀ ਪਿਛਲੇ ਸੂਏ?
ਪਿਛਲੇ ਸੂਏ ਕਹਿੰਦੇ ਵੀ ਬਾਰਾਂ ਲੀਟਰ ਚ ਹੋਇਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਲਓ ਬਾਈ ਜੀ, ਬਾਰਾਂ ਲੀਟਰ ਪਿਛਲੇ ਸੂਏ ਇਹਨੇ ਵੀ ਚਵਾਇਆ ਵਾ। ਤੇ ਇਹ ਵੀ ਕ੍ਰਾਸ ਦੇ ਵਿੱਚ, ਹਾਂਜੀ, ਤੇ ਇਹ ਵੀ ਕ੍ਰਾਸ ਦੇ ਵਿੱਚ ਆ ਗਈ ਆ।
ਬਾਕੀ ਥਣ ਥੁਣ ਬਹੁਤ ਲੱਗਾ ਸੋਹਣਾ ਇਹਨੂੰ।
ਤੇ ਬਾਕੀ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਕੈਪ ਚੈੱਕ ਕਰਾ ਦਿੰਨੇ ਆ ਆਪਾਂ। ਤੇ ਢਿੱਲਾਂ ਢੁੱਲਾਂ ਇਹਦੇ ਵੀ ਹਵਾਨੇ ਤੇ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ, ਇਹਦਾ ਵੀ ਚੰਗਾ ਵਾ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤਾਂ ਚਾਲੀ ਕਰਦੇ ਜੀ।
ਹਾਂਜੀ, ਹਾਂ ਨਾ।
ਹਾਂ ਨਾ, ਛੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਠੀਕ ਹੈ। ਲਓ ਭਾਜੀ ਛੱਤੀ ਹਜ਼ਾਰ ਦੀ, ਤੇ ਚਲੋ ਮੌਕੇ ਤੇ ਮਾਨਤਾਨ ਕਰ ਦਿਓ।
ਮੌਕੇ ਤੇ ਮਾਨ ਤਾਨ ਕਰਾਂਗੇ ਜੀ।
ਠੀਕ ਹੈ ਠੀਕ ਹੈ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਅਜੇ ਹਫਤਾ ਹਫਤੇ ਬਾਅਦ ਹੀ ਲੈ ਜੇ ਭਾਵੇਂ ਹਫਤਾ।
ਅੱਛਾ ਜੀ, ਠੀਕ ਹੈ ਠੀਕ।
ਹਾਂਜੀ।
ਇਹ ਕਿੰਨਵਾਂ ਸੂਆ ਸੂਣਾ ਨੇ?
ਇਹ ਤੀਜਾ ਸੂਆ ਸੂਣਾ ਜੇ। ਇਹ ਕੋਈ ਬੁੱਢੜੀ ਨਹੀਂ, ਇਹ ਭੁੱਖੇ ਘਰੋਂ ਆਈ ਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਬਾਈ ਨੇ ਜੇ ਝੱਬੂ ਝੁੱਬੂ ਨਹੀਂ ਪਾਇਆ, ਮੇਰੇ ਨਾਲ ਹੁਣੇ ਲੈਂਦੀਆਂ ਜੇ।
ਲੈਂਦੀ ਹਜੇ।
ਠੀਕ ਹੈ, ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਅਜੇ ਵੇਖੋ ਜੀ।
ਠੀਕ ਹੈ ਜੀ, ਇਹ ਦੰਦ ਵੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਚਲੋ ਸਾਂਭ ਸੂਮ ਕਿਸੇ ਵੀਰ ਨੇ ਉਹੋ ਜਿਹੀ ਨਹੀਂ ਕੀਤੀ ਤੇ ਚਲੋ ਤਾਂ ਕਰਕੇ ਥੋੜਾ ਜਿਹਾ ਲਿੱਸਾਪਣ ਜ਼ਰੂਰ ਹੈਗਾ ਵਾ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਹਵਾਨੇ ਤੇ ਢਿੱਲਾ ਢੁੱਲਾ ਇਹਦੇ ਵੀ ਕਾਫੀ ਆ। ਤੇ ਇਹਨੇ ਕਿੰਨਾ ਕੁ ਦੁੱਧ ਚਵਾਇਆ ਭਾਜੀ ਪਿਛਲੇ ਸੂਏ?
ਉਹ ਤਾਂ ਚੌਦਾਂ ਲੀਟਰ ਕਹਿੰਦੇ ਆ ਜੀ।
ਅੱਛਾ ਜੀ,
ਹਾਂਜੀ।
ਠੀਕ ਹੈ ਜੀ। ਲਓ ਭਾਜੀ, ਚੌਦਾਂ ਲੀਟਰ ਘਰ ਵਾਲਿਆਂ ਦੇ ਕਹਿਣ ਮੁਤਾਬਕ ਬਾਈ ਕਹਿੰਦਾ ਕਿ ਚਵਾਇਆ ਵਾ। ਤੇ ਬਾਕੀ ਚਲੋ ਗਾਂਹ ਸੇਵਾ ਦੇ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਛੱਬੀ ਕਰਦੇ ਜੇ ਦਾ।
ਅੱਛਾ ਜੀ,
ਹਾਂ ਨਾ, ਵੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਹ ਹਜ਼ਾਰ ਦੀ ਤੇ ਤੀਜਾ ਸੂਆ ਸੂਣਾ ਵਾ ਤੇ ਟਾਈਮ ਕੋਈ ਦਸ ਦਿਨਾਂ ਦੇ ਲਗਭਗ ਖੜਦੀ ਹੈ ਜੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।